ਇਹ ਸਾਰੇ ਘੁੱਗੂ ਹੈ, ਮਿੱਟੀ ਦੇ ਘੁੱਗੂ ਬਣਾ ਰੱਖੇ ਇਹਨਾਂ ਨੇ। ਤੇ ਹੁਣ ਮੈਂ ਤਾਂ ਕਹਿਣਾ ਵੀ ਅੱਜ ਹੁਣ ਇਲੈਕਸ਼ਨ ਆ ਰਹੀਆਂ ਹੀ 16 ਅਪ੍ਰੈਲ ਨੂੰ ਰਾਜ ਸਭਾ ਦੀਆਂ, ਲੋਕ ਸਭਾ ਦੀਆਂ, ਤੇ ਇਹੀ ਲੋਕਾਂ ਨੂੰ ਅਪੀਲ ਕਰਨਾ ਹੈਗਾ ਵੀ ਇਹਨਾਂ ਤੋਂ ਖਹਿੜਾ ਛਡਾ ਲਓ। ਜੋ ਵੀ ਪੰਜਾਬ ਦੀ ਪਾਰਟੀ ਹੈ, ਪੰਜਾਬ ਦੀ ਪਾਰਟੀ ਕੋਈ ਵੀ ਮਰਜ਼ੀ ਬਣਾ ਲਓ, ਜੋ ਪੰਜਾਬ ਦੀ ਗੱਲ ਕਰਦਾ ਹੈਗਾ, ਜਿਹੜੀ ਸੈਂਟਰ ਨਾਲ ਚੱਲਦੀ ਹੈਗੀ, ਜਿਵੇਂ ਕਾਂਗਰਸ ਹੋ ਗਈ ਜਾਂ ਅਕਾਲੀ ਹੋ ਗਏ, ਬੀਜੇਪੀ ਨਾਲ ਗੱਠਜੋੜ ਕਰ ਲੈਂਦੇ ਹੈਗੇ, ਝਾੜੂ ਵਾਲੇ ਹੋ ਗਏ, ਇਹ ਸੈਂਟਰ ਤੋਂ ਚੱਲਦੇ ਆ। ਇਹਨਾਂ ਨੇ ਪੂਰਾ ਕੀ ਕਰਨਾ ਹੈਗਾ ਨਾ, ਜੋ ਘੱਟ ਗਿਣਤੀਆਂ ਹੈਗੀਆਂ ਉਹਨਾਂ ਦੇ ਖਿਲਾਫ ਤਾਂ ਇਹਨਾਂ ਨੇ ਬਿਆਨ ਨਹੀਂ ਦੇਣਾ ਹੈਗਾ, ਕਿਉਂਕਿ ਇਹਨਾਂ ਨੇ ਜੇ ਘੱਟ ਗਿਣਤੀ ਦੇ ਖਿਲਾਫ ਬਿਆਨ ਦੇਣਗੇ ਤਾਂ ਫਿਰ ਵੱਧ ਗਿਣਤੀ ਵਾਲੇ ਖੁਸ਼ ਹੋਣਗੇ, ਪੂਰੇ ਦੇਸ਼ 'ਚ ਖੁਸ਼ ਹੋਣਗੇ, ਕਿਉਂਕਿ ਇਹਨਾਂ ਨੇ ਪੂਰੇ ਦੇਸ਼ 'ਚ ਵੋਟਾਂ ਲੈਣੀਆਂ ਨਾ, ਤਾਂ ਇਹ ਘੱਟ ਗਿਣਤੀਆਂ ਦੇ ਖਿਲਾਫ ਵੱਧ ਬਿਆਨ ਦਿੰਦੇ ਹੈਗੇ। ਇਹ ਹੁਣ ਆਪਣੇ ਪੰਜਾਬ ਵਾਲੀ ਲਾਲਾ, ਨਵਨੀਤ ਬਿੱਟੂ ਲਾਲਾ ਜਾਂ ਹੋਰ ਦੋ ਤਿੰਨ ਹੈਗੇ, ਬੇਅੰਤ ਬੱਚੇ ਦਾ ਮੁੰਡਾ, ਉਹ ਵੀ ਸਿੱਖਾਂ ਦੇ ਖਿਲਾਫ ਬੋਲਦਾ, ਕਿਉਂਕਿ ਉਹ ਸੈਂਟਰ ਦੀ ਸਰਕਾਰ ਹੈ। ਜੇ ਉਹ ਸਿੱਖਾਂ ਦੇ ਖਿਲਾਫ ਬੋਲੂਗਾ ਫਿਰ ਹੀ ਉਹਨਾਂ ਨੂੰ ਸੈਂਟਰ 'ਚ ਫਾਇਦਾ ਹੋਊਗਾ, ਪੂਰੇ ਦੇਸ਼ 'ਚ ਫਾਇਦਾ ਹੋਊਗਾ। ਤੇ ਮੈਂ ਤਾਂ ਕਹਿਣਾ ਹੈਗਾ ਵੀ ਪੰਜਾਬ ਦੀ ਪਾਰਟੀ ਜੁੜੋ, ਜਿਹੜੀ ਪੰਜਾਬ ਤੋਂ ਚੱਲਦੀ ਹੈ।
ਇੱਕ ਹੋਰ ਜਿਹੜਾ ਪੰਜਾਬ ਦਾ ਪ੍ਰਧਾਨ ਬਣਾਇਆ ਭਾਜਪਾ ਦਾ ਸੁਨੀਲ ਜਾਖੜ, ਉਹ ਵੀ ਕਹਿ ਰਿਹਾ ਵੀ ਇੰਨੀਆਂ ਫਸਲਾਂ ਤੇ ਐਮਐਸਪੀ ਦੀ ਲੋੜ ਨਹੀਂ, ਪੰਜ ਫਸਲਾਂ ਦੱਸ ਦਿਓ, ਮੈਂ ਐਮਐਸਪੀ ਦੇ ਦਿੰਦਾ, ਮੈਂ ਗੱਲ ਕਰ ਲੈਂਦਾ।
ਹਾਂ,
ਉਹਦੇ ਬਾਰੇ ਤੁਸੀਂ ਕੀ ਕਹੋਗੇ?
ਉਹ ਯਾਰ ਡਰਾਮੇ ਕਰਦਾ ਉਹ ਯਾਰ। ਉਹਨੂੰ ਕਦੇ ਵੀ ਜਿਹੜਾ ਸਾਡਾ ਮੁੰਡਾ ਨੌਜਵਾਨ ਸ਼ਹੀਦ ਹੋਇਆ ਹੈਗਾ, ਗੋਲੀ ਵੱਜੀ ਹੈਗੀ, ਤੂੰ ਉੱਥੇ ਮੋਦੀ ਨਾਲ ਗੱਲ ਕਰਨਾ ਵੀ ਇਹ ਤੂੰ ਕੀ ਕਰਦਾ ਗਾ, ਇਹ ਖੱਟਰ ਨਾਲ ਗੱਲ ਕਰੇ ਜਾ ਕੇ।
ਹੂੰ ਹੂੰ
ਉਹ ਜਾ ਕੇ ਚੰਡੀਗੜ੍ਹ ਬੈਠਾ ਧਰਨਾ ਲਾਈ ਬੈਠਾ, ਇੱਕ ਭਗਵੰਤ ਮਾਨ ਨੂੰ ਘੇਰੀ ਬੈਠਾ ਹੈਗਾ ਵੀ ਤੁਸੀਂ ਇੱਥੇ ਆ ਕੇ ਗੱਲ ਕਰੋ, ਖੱਟਰ ਨਾਲ ਕਰੋ, ਹਰਿਆਣੇ ਦੇ ਮੁੱਖ ਮੰਤਰੀ ਨਾਲ, ਵੀ ਤੂੰ ਇਹ ਪੰਜਾਬ 'ਚ ਆ ਕੇ ਗੋਲੀਆਂ ਚਲਾਉਣਾ ਹੈਗਾ।
ਹੂੰ
ਤੇ ਉਹ ਐਮਐਸਪੀ ਦਾ ਚੱਲ ਬਾਅਦ ਦੀ ਗੱਲ ਆ ਯਾਰ, ਆਹ ਤਾਂ ਨਜਾਇਜ਼ ਧੱਕਾ ਹੋ ਰਿਹਾ ਨਾ।
ਹੂੰ ਹੂੰ,
ਇਹ ਕਿਸੇ ਕਾਨੂੰਨ 'ਚ ਨਹੀਂ ਲਿਖਿਆ ਵੀ ਕੋਈ ਸ਼ਾਂਤਮਈ ਧਰਨਾ ਲਾ ਰਿਹਾ ਹੈਗਾ, ਤੁਸੀਂ ਸਿੱਧੀਆਂ ਗੋਲੀਆਂ ਚਲਾ ਦਿਓ।
ਸਹੀ ਗੱਲ ਹੈ।
ਇਹਦਾ ਸਾਨੂੰ ਅੱਡ ਹੋਣ ਵਾਲੀ ਗੱਲ ਕਰਦਾ ਨਾ ਵੀ ਅੱਡ ਹੋ ਜਾਓ ਤੁਸੀਂ, ਸਰੇਆਮ ਕਰ ਰਹੇ ਨਾ ਇਹ।
ਹੂੰ
ਇਹ ਸਾਰੇ ਝਾੜੂ ਵਾਲੇ ਹੋ ਗਏ, ਬੀਜੇਪੀ, ਸਾਰੇ ਡਰਾਮੇ ਕਰਦੇ ਆ ਵੀ ਉੱਥੇ ਬੈਠਣ ਦਾ ਉਹਨਾਂ ਦਾ ਹੱਕ ਨਹੀਂ ਸੁਨੀਲ ਜਾਖੜ ਦਾ।
ਹੂੰ।
ਤੂੰ ਗੱਲ ਕਰਨੀ ਸਿੱਧੀ ਇੱਥੇ ਆ ਇੱਥੇ।
ਜਿਹੜੀ 5 ਮਿੰਟ ਚ ਐਮਐਸਪੀ ਵਾਲੀ ਉਹ ਬੀਬੀ ਸੀ, ਉਹ ਆਈ ਮੁੜ ਕੇ?
ਉਹ ਯਾਰ ਬਾਈ ਉਹਦਾ ਉਹ ਜੀ ਜਿਵੇਂ ਉਹ ਨਹੀਂ ਨਾ ਅੰਮ੍ਰਿਤਸਰ ਨੇ ਡਰਾਮਾ ਜਾਨੀ ਕਿਤੇ 15 ਲੱਖ ਮਿਲ ਜੂ, 15 ਲੱਖ, ਬਾਅਦ ਚ ਕਹਿੰਦਾ ਵੀ ਇਹਦਾ ਜੁਮਲਾ ਹੈਗਾ, ਉਹੀ ਇਹ ਜੁਮਲੇ ਸਿੱਖੇ ਹੋਏ ਹੈਗੇ।
ਹੂੰ ਹੂੰ ਹੂੰ
5 ਮਿੰਟ ਵਾਲੇ, 5 ਮਿੰਟ ਵਾਲੇ ਤਾਂ ਹੁਣ ਬੋਲਦੀ ਨਹੀਂ, 5 ਮਿੰਟ ਮੋਲ ਕਾਰਨ ਬਣਦਾ ਨਾ ਇੱਥੇ ਧਰਨੇ ਤੇ ਆਈਏ ਕਿਤੇ। ਉਹ ਇੱਕ ਪੱਤਰਕਾਰ ਨੇ ਸਵਾਲ ਵੀ ਪੁੱਛਿਆ ਵੀ 5 ਮਿੰਟ 'ਚ ਐਮਸੀ ਮਿਲੂ, ਕਹਿੰਦੀ ਨਹੀਂ ਜੀ ਹੁਣ ਤਾਂ ਵਿਕਾਸ ਦੀ ਗੱਲ ਕਰੋ।
ਹੂੰ।
ਉਹਦਾ ਜਵਾਬ ਹੀ ਨਹੀਂ ਦੇ ਰਹੀ ਹੁਣ ਐਮਐਸਪੀ ਵਾਲਾ। ਇਹ ਸਾਰੇ ਘੁੱਗੂ ਆ ਬਈ ਇਹ।
ਇਹ ਜਿਹੜਾ ਆਪਣੇ ਪੰਜਾਬ
ਤੂੰ ਇੱਕ ਦੇਖ ਜੇ ਹੁਣ ਬਜਟ ਪੇਸ਼ ਹੋਇਆ ਹੈਗਾ ਜਿਹੜਾ, ਸਾਰੇ 92 ਬੈਠੇ ਸੀ ਨਾ ਉੱਥੇ, ਕੱਲਾ ਭਗਵੰਤ ਮਾਨ ਬੋਲੀ ਗਿਆ, ਦੂਜੇ ਘੁੱਗੂ ਬਣ ਕੇ ਉੱਥੇ ਬੈਠੇ, ਉਹਨੂੰ ਗਿਆਨ ਹੀ ਨਹੀਂ ਬਈ ਯਾਰ, ਇਹ ਮੈਂਬਰ ਜਿੱਤਣ ਵਾਲੇ ਨਹੀਂ ਸੀਗੇ ਯਾਰ ਇਹ।
ਹੂੰ ਹਾਂਜੀ।
ਉਹਦਾ ਲੋਕਾਂ ਨੇ ਬਦਲਾਅ ਕਰਤਾ ਵੀ ਚਲ ਅਕਾਲੀ ਕਾਂਗਰਸ ਤੋਂ ਖਹਿੜਾ ਛੱਡ ਦਿਆਂਗੇ, ਤੇ ਇੱਕ ਭਗਵੰਤ ਮਾਨ ਦੇ ਕਰਕੇ ਵੋਟਾਂ ਪਾਤੀਆਂ। ਜਿਹੜੇ ਐਮਐਲਏ ਆ ਉਹਨਾਂ ਨੂੰ ਕੋਈ ਰਾਜਨੀਤੀ ਦੀ ਨੌਲੇਜ ਨਹੀਂ, ਸਮਝ ਨਹੀਂ, ਉਹਦਾ ਹਰੇਕ ਨੂੰ ਪੁੱਠਾ ਬੋਲਦੇ। ਹੁਣ ਦੇਖ ਕਿੰਨੇ Video ਦੇਖੀ ਹੋਊ ਤੂੰ, ਆ ਪੱਤਰਕਾਰ ਮਗਰ ਪੈ ਜਾਂਦੇ ਹੈਗੇ, ਉਹ ਮੈਸੇਜ ਕਰਨੇ ਲੱਗਾ, ਉਹ ਜੇ ਕੋਈ ਉਹ ਤੋਂ ਸਵਾਲ ਪੁੱਛਦਾ ਤਾਂ ਮੋਬਾਈਲ ਹੀ ਖੋਹ ਲੈਂਦਾ ਹੈਗਾ। ਇਹ ਹੰਕਾਰ ਗਏ ਬਈ ਯਾਰ ਇਹ।
ਨਹੀਂ, ਪੰਜਾਬੀ ਜੇ ਚੜਾਉਂਦੇ ਨੇ ਤਾਂ ਸਿਰੇ ਹੀ ਲਾ ਦਿੰਦੇ ਨੇ, ਨਹੀਂ ਬੰਦੇ ਨੂੰ ਲਾ ਕੇ ਛੱਡ ਦਿੰਦੇ ਨੇ।
ਤਾਂ ਲਾ ਹਾਂ, ਲਾ ਲਾ ਦਿੰਦੇ ਆ ਬਈ, ਲਾ ਦਿੰਦੇ ਆ।
ਹੁਣ ਇਹ ਚੜਾ ਲਏ, ਹੁਣ ਦੇਖੋ ਕੀ ਬਣਦਾ।
ਹਾਂ, ਹੁਣ ਸਿੱਟਣਗੇ। ਪੰਜਾਬੀ ਪਹਿਲਾਂ ਤਾਂ ਸਿਰੇ ਟੰਬੇ ਤੇ ਚੜਾ ਦਿੰਦੇ ਹੈਗੇ, ਫਿਰ ਥੱਲੋਂ ਪੌੜੀ ਖਿੱਚ ਲੈਂਦੇ ਹੈਗੇ। ਉਹ ਕੰਮ ਕਰਨਗੇ। ਹੁਣ ਆਹ 16 ਅਪ੍ਰੈਲ ਨੂੰ ਵੋਟਾਂ ਪੈਣੀਆਂ ਹੈਗੀਆਂ, ਹੁਣ ਇਹਨਾਂ ਦਾ ਪਤਾ ਲੱਗ ਜੂ। ਮੈਂ ਤਾਂ ਲੋਕਾਂ ਨੂੰ ਅਪੀਲ ਕਰਦਾ ਹੈਗਾ ਵੀ ਤੁਸੀਂ ਯਾਰ ਵੋਟ ਪਾਉਣੀ ਹੈ ਨਾ, ਸੋਚ ਸਮਝ ਕੇ ਪਾਇਆ ਕਰੋ। ਇਹ ਗੱਲਾਂ ਜਿਹੜੇ ਗੱਲਾਂ ਵੱਧ ਮਾਰਦੇ ਨਾ, ਉਹਨਾਂ ਦੇ ਤਿਲਾਂ 'ਚ ਤੇਲ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਗੱਲਾਂ 'ਚ ਉਹ ਦਮ ਨਹੀਂ ਹੁੰਦਾ ਹੈਗਾ।
ਨਹੀਂ, ਇੱਕ ਹੋਰ ਵੀ ਹੈ, ਜਿਹੜਾ ਪੰਜਾਬ ਨਾਲ ਮੱਥਾ ਲਾਉਂਦਾ ਉਹ ਮਰਦਾ ਹੀ ਮਰਦਾ। ਪਹਿਲਾਂ ਇੱਕ ਗਵਰਨਰ ਨੇ ਵੀ ਕਿਹਾ ਸੀ ਵੀ ਪੰਜਾਬੀਆਂ ਨਾਲ ਮੱਥਾ ਜਿਹੜਾ ਵੀ ਲਾਉਂਦਾ, ਪੰਜਾਬੀ ਚਾਹੇ 100 ਸਾਲ ਬਾਅਦ ਵੀ ਲੱਭ ਕੇ ਮਾਰ ਦਿੰਦੇ ਨੇ। ਇਹ ਕਿਵੇਂ ਬਈ ਇਹਦੇ ਬਾਰੇ?
ਇਹ ਸੱਚੀ ਗੱਲ ਆ ਬਈ ਯਾਰ, ਇਹ ਸੱਚੀ ਗੱਲ ਹੈ।
ਹੂੰ
ਪੰਜਾਬੀ ਯਾਰ, ਕੋਈ ਵੀ ਪੰਜਾਬੀ ਹੈਗਾ, ਚਾਹੇ ਮੋਨਾ ਹੈ ਜਾਂ ਸਿੱਖ ਹੈਗਾ, ਉਹਦੇ ਦਿਲ 'ਚ ਹੁਣ 84 ਵਾਲਾ ਹੈਗਾ, 84 ਵਾਲਾ ਅਸੀਂ ਭੁੱਲੇ ਥੋੜ੍ਹੀ ਹੈਗਾ, ਸਾਡੇ ਯਾਦ ਹੈਗਾ।
ਹੂੰ ਹੂੰ
ਅਸੀਂ 50 ਸਾਲਾਂ ਬਾਅਦ, 100 ਸਾਲਾਂ ਬਾਅਦ ਵੀ ਵੈਰ ਕੱਢ ਸਕਦੇ ਹੈਗੇ। ਸਾਡੇ ਜਾਣ ਕੇ ਤੇ ਇੰਨੀ ਹੈਗੀ, ਅਸੀਂ ਮਰੇ ਨਹੀਂ ਗੇ, ਅਸੀਂ ਜਾਗਦੀ ਜ਼ਮੀਰ ਵਾਲੇ ਹੈਗੇ। ਇਹ ਹੁਣ ਤੁਸੀਂ ਦੇਖੋ, ਦਿੱਲੀ ਦੇ ਵਿੱਚ ਪੱਤਰਕਾਰ ਦੇ ਸਵਾਲ ਜਵਾਬ ਪੁੱਛਦੇ ਨਾ, ਹਰੇਕ ਦੇ ਮੈਂ ਲੱਗਦਾ ਇਹਦਾ ਖਾਸ ਤਾਂ ਨਹੀਂ ਹੈ ਜੀ, ਇਹਦਾ ਖਾਸ ਤਾਂ ਨਹੀਂ ਹੈ ਜੀ ਵੀ ਇਕੱਲੀ ਪੰਜਾਬ ਨੂੰ ਐਮਐਸਪੀ ਚਾਹੀਦੀ ਹੈਗੀ। ਬਈ ਜਦੋਂ ਅਸੀਂ ਅੰਗਰੇਜ਼ਾਂ ਤੋਂ ਆਜ਼ਾਦੀ ਦਵਾਈ ਹੈ, ਉਦੋਂ ਵੀ ਪੰਜਾਬ ਹੀ ਉੱਠਿਆ ਸੀ ਨਾ, ਉਹਦਾ ਕਿਸੇ ਨੇ ਕਹਿਣ ਵੀ ਪੰਜਾਬ ਨੂੰ ਕੀ ਲੋੜ ਹੈਗੀ।
ਹੂੰ
ਜਦੋਂ ਮੁਗਲਾਂ ਤੋਂ ਅਸੀਂ ਦਾ ਉਹ ਕੀਤਾ ਹੈਗਾ, ਇਹਨਾਂ ਨੂੰ ਬਚਾਇਆ ਹੈਗਾ, ਉਹਦਾ ਕਿਸੇ ਨੇ ਕਿਹਾ ਨਹੀਂਗਾ ਵੀ ਇਹ ਪੰਜਾਬ ਹੀ ਕਿਉਂ ਮੂਹਰੇ ਉੱਠਦਾ ਹੈਗਾ।
ਨਹੀਂ, ਜਦੋਂ
ਤੇ ਕੋਈ ਵੀ ਅੰਦੋਲਨ ਹੁੰਦਾ ਬਈ ਯਾਰ, ਪੰਜਾਬ ਹੀ ਮੂਹਰੇ ਉੱਠੂਗਾ, ਕਿਉਂ ਇਹ ਜਾਗਦੇ ਜ਼ਮੀਰ ਵਾਲੇ ਹੈਗੇ, ਇਹ ਅਣਖੀ ਲੋਕ ਹੈਗੇ, ਇਹ ਚੀਜ਼ ਭੁੱਲਦੇ ਨਹੀਂਗੇ ਇਹ, ਭਾਵੇਂ 100 ਸਾਲ ਹੋ ਜੇ।
ਜੇ ਤਾਂ ਕਿਤੇ ਬਾਰਡਰਾਂ ਤੇ ਮਰਨਾ ਫਿਰ ਪੰਜਾਬੀ।
ਹਾਂ, ਉਦੋਂ ਕਹਿੰਦੇ ਇਹ ਪੰਜਾਬੀ ਹੈਗੀ, ਪੰਜਾਬੀ ਉਦੋਂ ਪੰਪ ਵੀ ਮਾਰਦੇ ਇਹ। ਰਾਜਨਾਥ ਨਹੀਂ ਦੇਖਿਆ ਤੇ ਬਾਰਡਰ ਤੇ ਤੁਸੀਂ ਜਕਾਰਾ ਲਾਓ ਜੀ, ਇਹ ਪੰਪ ਵੀ ਮਾਰਦੇ ਹੈਗੇ।
ਹੂੰ ਹਾਂ
ਜਦੋਂ ਕੋਈ ਚੀਜ਼ ਮੰਗਣੀ ਹੈਗੀ ਉਦੋਂ ਇਹ ਖਾਲਸਤਾਨੀ ਵੱਖਵਾਦੀ, ਇਹ ਦੂਰੀ ਨਾਲ ਰਾਜਨੀਤੀ ਇਹ ਕਰਦੇ ਆ ਬੀਜੇਪੀ ਵਾਲੇ।
ਫਿਰ
ਤੇ ਇਹ ਹੁਣ ਪੰਜਾਬ ਨਾਲ ਮੱਥਾ ਲਾਇਆ ਇਹਨਾਂ ਨੇ, ਪੰਜਾਬ ਪਿੱਛੇ ਨਹੀਂ ਹਟਦਾ। ਇਹ
ਤੇ ਆਪਣੇ ਜਿਹੜੇ ਪ੍ਰਧਾਨ ਨੇ, ਕੁਝ ਕੁ ਪ੍ਰਧਾਨ ਪਹੁੰਚੇ ਨੇ ਜਥੇਬੰਦੀਆਂ, ਬਾਕੀ ਜਿਹੜੇ ਨੌਜਵਾਨ ਆਏ ਨੇ ਉਹ ਆਪ ਮੁਹਾਰੇ ਆਏ ਨੇ ਪ੍ਰਧਾਨਾਂ ਨੂੰ ਪਿੱਛੇ ਛੱਡ ਕੇ ਵੀ ਅਸੀਂ ਜਾਣਾ ਹੈ। ਤੁਸੀਂ ਪ੍ਰਧਾਨਾਂ ਨੂੰ ਵੀ ਰਿਕੁਐਸਟ ਕਰੋ।
ਉਹ ਬਈ ਪ੍ਰਧਾਨਾਂ ਨੂੰ ਰਿਕੁਐਸਟ ਕਰ ਲਈਏ, ਜਿਹੜੇ ਹੁਣ 22 ਜਥੇਬੰਦੀਆਂ ਜਾਂ ਹੋਰ ਦੂਜੀਆਂ ਹੈਗੀਆਂ, ਉਹ ਹਰਿਆਣੇ ਦਾ ਪੱਤਰਕਾਰ ਨਹੀਂ ਪੂਨੀਆ, ਸੁਣੀ ਉਹ ਤੁਸੀਂ ਉਹਦੀ, ਉਹਨੇ ਸਰੇਆਮ Interview 'ਚ ਕਿਹਾ ਹੈਗਾ, ਉਹ ਰਤਨ ਧਾਲੀਵਾਲ ਨਾਲ ਸਾਰਾ Interview ਕੀਤੀ ਸੀ ਉਹਦੀ, ਰਤਨ ਧਾਲੀਵਾਲ ਸੀ ਸ਼ਾਇਦ, ਉਹਨੇ ਸਰੇਆਮ ਕਿਹਾ ਹੈਗਾ, ਕਿਤਾਬ ਲਿਖੀ ਉਹਨੇ, ਤਿੰਨ ਪ੍ਰਧਾਨਾਂ ਦੇ ਨਾਂ ਲਿਖੇ ਉਹਨੇ, ਰਾਜਣਾ ਤੇ ਬੂਟਾ ਬੁਰਜਗਿੱਲ ਤੇ ਇੱਕ ਹੋਰ ਸੀਗਾ, ਕਿਤਾਬ ਦੇ ਨਾਂ ਲਿਖੇ ਉਹਨਾਂ ਨੇ।
ਹੂੰ ਹੂੰ
ਤੇ 22 ਜਥੇਬੰਦੀਆਂ ਸੀਗੀਆਂ ਜਿਨ੍ਹਾਂ ਨੇ ਸਾਈਨ ਕੀਤੇ ਸੀਗੇ। ਇੱਕ ਰਾਜਨ ਸੀ ਰਾਓ, ਰਾਜਨ ਸੀ ਨਾ, ਉਹ ਪੂਰੀ ਦੇਸ਼ 'ਚ ਨਾ ਜੋ ਵੀ ਕੁਝ ਕਰਾਉਣਾ ਹੁੰਦਾ ਉਹਨੇ, ਇਹ ਜਿਹੜੀਆਂ ਹੁਣ ਸਰਕਾਰਾਂ ਉਹਨਾਂ ਦੇ ਪਿੱਛੇ ਚੱਲਦੀਆਂ, ਇਹ ਸਰਕਾਰਾਂ ਵੀ ਉਹਨਾਂ ਤੋਂ ਡਰਦੀਆਂ ਹੀ ਆ ਏਜੰਸੀਆਂ ਤੋਂ। ਜਦੋਂ ਕੋਈ ਵੀ ਆਪਾਂ ਭਾਸ਼ਣ ਦਿੰਦਾ ਕੋਈ ਜਾਂ ਹੋਰ ਹੁੰਦਾ ਹੈਗਾ, ਦੰਗੇ ਕਰਾਉਣੇ ਹੈਗੇ, ਉਹ ਲਿਖ ਕੇ ਚੀਜ਼ਾਂ ਦਿੰਦੇ ਹੈਗੇ ਵੀ ਆਹ ਤੁਸੀਂ ਦੰਗੇ ਕਰਾਓ ਜਾਂ ਆਹ ਬੰਦਾ ਤੁਸੀਂ ਮਾਰਨਾ ਹੈਗਾ। ਜਿਵੇਂ ਦੀਪ ਸਿੱਧੂ ਸੀਗਾ ਜਾਂ ਸਿੱਧੂ ਮੂਸੇਵਾਲਾ ਸੀਗਾ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਪੰਜਾਬ ਦੀ ਗੱਲ ਕਰਦੇ, ਇਹ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹੈਗੇ, ਇਹ ਏਜੰਸੀਆਂ ਦੇ ਕੰਮ ਆਉਂਦੇ, ਉਹਦੀ ਮਰਵਾ ਦਿੰਦੇ ਇਹ।
ਉਹ ਕਿਤਾਬ ਲਿਖਦੀ ਫਲਾਈਟ, ਉਹਨੇ ਫਲਾਈਟ ਵੀ ਦੱਸਿਆ ਹੈਗਾ ਵੀ ਆਹ ਫਲਾਈਟ 'ਤੇ ਮੀਟਿੰਗਾਂ ਕਰਦੇ ਰਹੇ ਨੇ, ਟਾਈਮ ਵੀ ਦੱਸਿਆ ਹੈਗਾ, ਉਹ ਫਲਾਈਟ ਦਾ ਨੰਬਰ ਵੀ ਦੱਸਿਆ ਹੈਗਾ। ਕਿਤਾਬ ਲਿਖੀ ਹੈ ਪੁੰਨੀਆਂ ਨੇ ਤੇ ਉਹ ਨਾਂ ਵੀ ਜਨਤਕ ਕੀਤੇ ਹੈਗੇ ਤੇ 22 ਜਥੇਬੰਦੀਆਂ ਜਿਹੜੀਆਂ ਉਹਨਾਂ ਦੇ ਸਾਈਨ ਵੀ ਕੀਤੇ ਹੈਗੇ ਜਿਹੜੇ ਏਜੰਸੀ ਨਾਲ ਮੀਟਿੰਗਾਂ ਕਰਦੇ ਸੀਗੇ। ਇਹ ਇੱਥੇ ਆ ਕੇ ਤਾਂ ਕਹਿੰਦੇ ਕਿ ਯਾਰ ਅਸੀਂ ਜਿੱਤ ਗਏ, ਨਾਰਾ ਲਾਇਆ ਨਾ ਉਹਨਾਂ ਨੇ, ਉਗਰਾਹਾਂ ਨੇ ਨਾਰਾ ਲਾਇਆ ਸੀਗਾ ਤੇ ਰਾਜਿਆਂ ਨੇ ਜਦੋਂ ਧਰਨੇ ਉੱਥੇ ਪੰਜਾਬ ਚ ਆਉਂਦੇ ਹੈਗੇ, ਅਸੀਂ ਦਿੱਲੀ ਮੋਰਚਾ ਜਿੱਤੇ, ਦਿੱਲੀ ਮੋਰਚਾ ਜਿੱਤੇ। ਜੇ ਜਿੱਤੇ ਤਾਂ ਫਿਰ ਇੱਥੇ ਕਿਉਂ ਆਏ? ਉਹੀ ਮੰਗਾਂ ਗੀਆਂ। ਇਹ ਬਾਈ ਜਿਹੜੇ ਹੈਗੇ ਨਾ, ਜਿਹੜੇ ਹੁਣ ਨਹੀਂ ਆਉਂਦੇ, ਉਗਰਾਹਾਂ ਨਹੀਂ ਆਉਂਦਾ ਜਾਂ ਰਾਜਿਆਂ ਨਹੀਂ ਆਉਂਦਾ, ਬੂਟਾ ਉਹ ਨਹੀਂ ਆਉਂਦਾ, ਰੁਲਦੂ ਨਹੀਂ ਆਉਂਦਾ।
ਸ਼ਾਦੀ ਸ਼ਾਦੀ ਗਿੱਲ ਵੀ।
ਰੁਲਦੂ ਤਾਂ ਕਹਿੰਦਾ ਮੈਂ ਬਈ ਯਾਰ, ਕਹਿੰਦਾ ਸਾਡੇ ਕੋਲ ਰਾਸ਼ਨ ਸੀਗਾ ਆ, 1,95,000 ਰੁਪਇਆ ਬਚਿਆ ਸਾਡੇ ਕੋਲ ਰਾਸ਼ਨ ਦਾ, ਅਸੀਂ ਉਹਨੂੰ ਕਿਹੜਾ ਲੱਖੋਵਾਲ ਨੂੰ ਗੱਡੀ ਲੈ ਕੇ ਦਿੱਤੀ। ਰਾਸ਼ਨ ਵੇਚ ਕੇ ਤਾਂ ਇਹ ਗੱਡੀਆਂ ਲੈਂਦੇ ਆ ਯਾਰ ਇਹ ਦੂਜੇ ਯੂਨੀਅਨ ਵਾਲੇ, ਤਾਂ ਹੀ ਇੱਥੇ ਆਉਂਦੇ, ਡਰਦੇ ਆ ਮੋਦੀ ਤੋਂ। ਤੇ ਇੱਕ ਮੈਂ ਖਬਰ ਵੀ 3000 ਕਰੋੜ, 300 ਰੁਪਏ ਕਰੋੜ ਰੁਪਏ ਲਿੱਤਾ ਇਹਨਾਂ ਨੇ, ਮੈਨੂੰ ਲੱਗਦਾ 3 ਕਰੋੜ ਰੁਪਇਆ ਇਹ ਜਥੇਬੰਦੀ ਨੇ। ਹੁਣ ਕਿਉਂ ਨਹੀਂ ਆਉਂਦੇ? ਹੁਣ ਪਤਾ ਵੀ ਮੋਦੀ ਜੀ ਗਲਾਵਾ ਫੜ ਲੂ ਵੀ ਤੁਹਾਨੂੰ ਤਾਂ ਇੰਨੇ ਪੈਸੇ ਦਿੱਤੇ, ਦੁਬਾਰੇ ਤੁਸੀਂ ਫੇਰ ਆ ਗਏ। ਇਹ ਤਾਂ ਨਹੀਂ ਆਉਂਦੇ ਵੀ ਅੰਦਰਲੀਆਂ ਗੱਲਾਂ ਇਹਨਾਂ ਦੀਆਂ ਜਿਹੜੀਆਂ ਨਾ, ਉਹ ਅੰਦਰਲੀਆਂ ਗੱਲਾਂ ਜਨਤਕ ਹੋਣੀਆਂ ਚਾਹੀਦੀਆਂ ਯਾਰ। ਅਸੀਂ ਤਾਂ ਡੱਲੇ ਵਾਲੇ ਸਾਹਿਬ ਨੂੰ ਵੀ ਕਹਿੰਦੇ ਹੈਗੇ ਤੇ ਫੂਲ ਨੂੰ ਵੀ ਕਹਿੰਦੇ ਹੈਗੇ ਤੇ ਹੋਰ ਵੀ ਕਹਿੰਦੇ ਜਥੇਬੰਦੀਆਂ ਨੂੰ ਵੀ ਜਿਹੜੀਆਂ ਇਹਨਾਂ ਦੀਆਂ ਅੰਦਰਲੀਆਂ ਗੱਲਾਂ ਆ ਗਈਆਂ ਉਹ ਲੋਕਾਂ ਨੂੰ ਜਨਤਕ ਕਰੋ, ਲੋਕਾਂ ਨੂੰ ਦੱਸੋ, ਕਿਉਂਕਿ ਪੰਜਾਬ ਦੇ ਵਿੱਚ ਗਦਾਰ ਬਹੁਤ ਹੋਏ ਨੇ। ਇਹ ਪੰਜਾਬ ਸਿੱਖ ਕੌਮ ਮਰਨ ਵਾਲੀ ਹੈ ਨਹੀਂ ਗੀ ਜੇ ਗਦਾਰ ਨਾ ਹੋਣ, ਗਦਾਰ ਹੀ ਮਾਰਦੇ ਆ।
ਅੱਜ ਬੀਬੀਆਂ ਬਹੁਤ ਗਿਣਤੀ ਦੇ ਵਿੱਚ ਆਈਆਂ ਤੇ ਨੌਜਵਾਨਾਂ ਨੂੰ ਸੁਨੇਹਾ ਦਿਓ, ਨੌਜਵਾਨ ਘੱਟ।
ਆਹ ਨੌਜਵਾਨ ਨੂੰ ਅਪੀਲ ਹੀ ਕਰਦੇ ਹੈਗੇ ਨੌਜਵਾਨ ਬਾਈ ਯਾਰ, ਪਤਾ ਕੀ ਗੱਲ ਹੈਗਾ, ਨੌਜਵਾਨ ਦਾ ਜੋਸ਼ ਬਹੁਤ ਹੈਗਾ। ਉਹ ਜਦੋਂ ਹੁਣ ਤੁਸੀਂ ਐਲਾਨ ਕਰ ਦਿਓ, ਇੱਕ ਮਿੰਟ ਜਥੇਬੰਦੀ ਨੂੰ ਐਲਾਨ ਕਰ ਦਿਓ ਵੀ ਕੱਲ੍ਹ ਨੂੰ ਬਾਰਡਰ ਤੋੜਨੇ ਹੈਗੇ, ਅੱਜ ਰਾਤ ਨੂੰ ਨੌਜਵਾਨ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਆ ਜਾਊਗਾ, ਕਿਉਂ ਉਹਦਾ ਜਦੋਂ ਤੋੜਨਾ ਹੀ ਹੁੰਦਾ ਚੀਜ਼ ਉਹਦੀ ਆਉਂਦੇ ਹੈਗੇ। ਆਪਾਂ ਨੌਜਵਾਨ ਨੂੰ ਉਹੀ ਅਪੀਲ ਕਰਦੇ ਹਾਂ ਵੀ ਤੁਸੀਂ ਆਇਆ ਕਰੋ, ਇੱਥੇ ਮੋਰਚੇ 'ਚ ਬੈਠਿਆ ਕਰੋ ਤੇ ਥੋੜ੍ਹੀ ਮੋੜੀ ਥੋੜ੍ਹੀ ਬਹੁਤੀ ਸਮਝ ਰੱਖਿਆ ਕਰੋ ਧਰਨੇ ਬਾਰੇ, ਥੋੜ੍ਹਾ ਗਿਆਨ ਵੀ ਜ਼ਰੂਰੀ ਹੈ ਵੀ ਕੀ ਆਪਣੇ ਪੰਜਾਬ ਨਾਲ ਹੋ ਰਿਹਾ ਹੈਗਾ, ਕਿਵੇਂ ਧੱਕਾ ਹੋ ਰਿਹਾ ਹੈ, ਕਿਹੜੀਆਂ ਫਸਲਾਂ ਦਾ ਆਪਾਂ ਮੁੱਲ ਚਾਹੀਦਾ ਹੈਗਾ। ਇਹ ਨੌਜਵਾਨ ਨੂੰ ਅਪੀਲ ਹੀ ਕਰਦਾ ਵੀ ਤੁਸੀਂ ਇੱਥੇ ਆਓ।